ਮੈਂ ਮਾਤਾ ਨੂੰ ਕਿਹਾ, ਮੈਂ ਮਾਤਾ ਮੈਨੂੰ ਨਾ ਚਵਾਨੀ ਦੇ ਇੱਕ ਮੈਂ ਹੱਟੀਓ ਨਾ ਉਹ ਗੱਟੇ ਆਉਂਦੇ ਹੁੰਦੇ ਸੀ ਉਦੋਂ ਮਿੱਠੇ ਜਿਹੇ, ਰੰਗ ਲੀਕਾਂ ਜਿਹੇ ਵਗੇ ਹੁੰਦੇ ਸੀ।
ਗੱਟੇ ਦੇ ਮਿੱਠੇ ਜਿਹੇ ਖੰਡ ਵਾਲੇ ਰੰਗ ਜਿਹੇ, ਹਾਂ।
ਉਹ ਚਵਾਨੀ ਦੇ ਪੱਚੀ ਪੈਸਿਆਂ ਦੇ ਪੱਚੀ ਆਉਂਦੇ ਹੁੰਦੇ ਸੀ ਤੇ ਸਾਰੀ ਦਿਹਾੜੀ ਗਿੱਦੜ ਰੇੜ ਲਾਉਣੀ ਪੂਰੀ ਆ, ਰੱਜ ਰੱਜ ਜਾਣਾ ਆਪਾਂ।
ਅੱਛਾ।
ਉਹ ਕਿੱਥੇ ਖਾਧੇ ਜਾਣੇ ਪੱਚੀ।
ਅੱਛਾ।
ਮਾਤਾ ਨੇ ਨਾ ਉਹਨਾਂ ਦੇ ਵੀ ਨਹੀਂ ਦੇਣੇ, ਉਹ ਤਾਂ ਬੱਚਿਆਂ ਨੂੰ ਮਾਂ ਪਿਓ ਵਿਗਾੜਦੇ ਨਹੀਂ ਹੁੰਦੇ ਨਾ।
ਹੂੰ ਹੂੰ।
ਮੈਂ ਮੰਗੀ ਗਿਆ ਮੰਗੀ, ਚਪਲ ਲਾ ਲਈ ਮਾਤਾ ਨੇ, ਡਹਿ ਵੀ ਫੇਰਨ ਮੈਨੂੰ, ਆਂਦੀ ਨਹੀਂ ਨਹੀਂ ਦੇਣੇ।
ਅੱਛਾ।
ਸਾਡੇ ਘਰ ਦੇ ਲਾਗੇ ਗੁਰਦੁਆਰਾ ਸਾਹਿਬ ਹੁੰਦਾ ਸੀ, ਉੱਥੇ ਖੂਹੀ ਬਣੀ ਹੁੰਦੀ ਸੀ ਗੁਰਦੁਆਰਾ ਸਾਹਿਬ 'ਚ।
ਅੱਛਾ। ਜੀ ਜੀ।
ਮੈਂ ਕਿਹਾ ਜੇ ਨਹੀਂ ਨਾ ਮੈਂ ਡੁੱਬ ਕੇ ਮਰ ਜਾਣਾ ਖੂਹੀ 'ਚ, ਜੇ ਨਹੀਂ ਪੈਸੇ ਦੇਂਗੀ ਤੇ।
ਹਾਂ। ਅੱਛਾ।
ਆਂਦੀ ਜਾ।
ਪੰਜਾਹ ਕਿਉਂ ਕਹਿਣਾ?
ਆਹੋ, ਤੇ ਕੰਧ ਨਿਕਲੀ ਗੁਰਦੁਆਰਾ ਸਾਹਿਬ ਦੀ, ਸਾਡੀ ਸਾਂਝੀ ਹੁੰਦੀ। ਮੈਂ ਟੱਪਿਆ ਤੇ ਮੈਂ ਚਲਾਕ ਬੜਾ ਹੁੰਦਾ ਛੋਟਾ ਹੁੰਦਾ, ਸ਼ੈਤਾਨੀਆਂ ਬੜੀਆਂ ਕਰਨੀਆਂ।
ਅੱਛਾ। ਅੱਛਾ।
ਮੈਂ ਕੀ ਕੀਤਾ ਵੀ ਉਹ ਸੀਮਿੰਟ ਦੀਆਂ ਇੱਟਾਂ ਦੋ ਤਿੰਨ ਜੁੜੀਆਂ ਸੀ, ਮੈਂ ਖੂਹੀ 'ਚ ਮਾਰੀਆਂ ਤੇ ਉਹ ਗੜਮ ਜੋ ਹੋਇਆ ਨਾ, ਮੈਂ ਨੱਠ ਗਿਆ ਪਿੰਡੋਂ ਬਾਹਰ ਤੇ ਮਾਤਾ ਦੇ ਡਹਿ ਵੀ ਵੈਣ ਪਾਉਣ ਵੀ ਇਹਨੇ ਛਾਲ ਮਾਰਤੀ ਆ।
ਹਾਂ। ਗੁੜਮ ਕਰਕੇ ਆਵਾਜ਼ ਆਈ। ਅੱਛਾ।
ਸਾਰਾ ਪਿੰਡ ਇਕੱਠਾ ਹੋ ਗਿਆ।
ਹਾਂ।
ਉਹ ਡੈਡੀ ਸਾਡੇ ਬਾਹਰ ਪੈਲੀ 'ਚ ਟਰੈਕਟਰ ਫੇਰਨ ਦੇ ਵਾਹੁਣ ਡੇ ਪੈਲੀ, ਉਹ ਆ ਗਏ ਭੱਜ ਕੇ ਡੈਡੀ ਨੂੰ ਲੈਣ ਦਾ।
ਹਾਂ।
ਉਹ ਆਂਹਦੇ ਵੀ ਕੁਲਦੀਪ ਨੇ ਖੂਹ ਛਾਲ ਮਾਰਤੀ ਆ।
ਹੂੰ।
ਉਹਨੇ ਮਾਤਾ ਸਾਡੀ ਨੂੰ ਢਾਹ ਲਿਆ ਵੀ ਤੂੰ ਦੇ ਦੇਣੇ ਪੈਸੇ ਮੰਗੇ ਸੀ, ਫਿਰ ਕਿਹੜੀ ਗੱਲ ਸੀ।
ਚਵਾਨੀ ਹੀ ਕਿਹੜੀ ਆ? ਹਾਂ।
ਹਾਂ ਚਲੋ ਮਾਤਾ ਨੂੰ ਕੁੱਟ ਕੱਢਿਆ ਸਾਡੇ ਡੈਡੀ ਨੇ ਗੁੱਸੇ 'ਚ।
ਗੁੱਸੇ 'ਚ, ਧੱਪ 'ਚ, ਹਾਂ।
ਉਹ ਨਾ ਜਿੱਧਰੋਂ ਮੈਂ ਭੱਜਾ ਹਾਂ ਨਾ, ਤੇ ਉਹ ਤਾਂ ਕਮਾਦ ਸੀ, ਮੈਂ ਕਮਾਦ 'ਚ ਵੜ ਗਿਆ ਜਾ ਕੇ।
ਅੱਛਾ।
ਉੱਧਰੋਂ ਉਹ ਮਹੱਲੇ ਲੋਕ ਬੰਦਾ ਆਇਆ, ਕੀ ਹੋਇਆ ਇਹ? ਉਹ ਆਂਹਦੇ ਕੁਲਦੀਪ ਨੇ ਛਾਲ ਮਾਰਤੀ ਆ। ਉਹ ਆਂਦਾ ਉਹਦੇ ਉਹ ਕਮਾਦ 'ਚ ਲੁਕਿਆ ਜਾ ਕੇ। ਉਹ ਡੈਡੀ ਸਾਡੇ ਸ਼ਮਕ ਫੜ ਲਈ ਤੂਤ ਦੀ, ਉਹ ਘਰ ਤੂਤ ਤੂਤ ਛਾਂ ਗਿਆ ਸੀ।
ਓਏ ਹੋਏ ਹੋਏ।
ਉਹ ਫਿਰ ਕਮਾਦ 'ਚੋਂ ਫੇਰਦੇ ਨਾ ਖੂਹੀ ਲਾ ਕੇ ਲਿਆ ਕੇ ਫੇਰਿਆ ਮੈਨੂੰ।